ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅੱਜ ਆਪਾਂ ਤੁਹਾਨੂੰ ਜਿਸ ਸਥਾਨ ਦੇ ਦਰਸ਼ਨ ਕਰਾਵਾਂਗੇ ਜੀ, ਇਹਦੇ ਬਾਰੇ ਤਾਂ ਮੈਂ ਪਹਿਲਾਂ ਦੱਸ ਦਿਆਂ ਕਿ ਬਹੁਤ ਹੀ ਘੱਟ ਲੋਕਾਂ ਨੂੰ ਇਸ ਚੀਜ਼ ਬਾਰੇ, ਇਸ ਜਗ੍ਹਾ ਬਾਰੇ ਪਤਾ ਹੈ ਜਾਂ ਇਸ ਇਨਸੀਡੈਂਟ ਬਾਰੇ ਜੋ ਉਸ ਸਮੇਂ ਹੋਇਆ ਸੀਗਾ। ਇਹ ਸੰਬੰਧਿਤ ਹੈ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨਾਲ। ਜਦੋਂ ਕੋਈ ਨੰਗਲ ਦੇ ਇਲਾਕੇ ਦਾ ਜੋ ਪਿੰਡ, ਐਗਜ਼ੈਕਟ ਜੇ ਮੈਂ ਤੁਹਾਨੂੰ ਦੱਸਾਂ ਪਿੰਡ ਸਵਾਮੀਪੁਰ, ਉਸ ਇਲਾਕੇ ਦਾ ਕੋਈ ਰਾਜਪੂਤ ਪਰਿਵਾਰ ਸੀਗਾ ਤੇ ਉਹ ਉਹਨਾਂ ਕੋਲ ਫਰਿਆਦ ਲੈ ਕੇ ਅਨੰਦਪੁਰ ਸਾਹਿਬ ਗਿਆ ਸੀ। ਉਹਨਾਂ ਨੂੰ ਦਿਖਦੇ ਸੀਗੇ, ਕਹਿੰਦੇ ਆ ਕਿ ਖਾਣੇ ਦੇ ਵਿੱਚ ਖੂਨ ਤੇ ਕੀੜੇ। ਤੇ ਅੱਗੇ ਵਾਲੀ ਜਾਣਕਾਰੀ ਜੋ ਤੁਹਾਨੂੰ ਚੱਲਦੀ ਵੀਡੀਓ 'ਚ ਦੱਸੂੰਗਾ। ਤੇ ਥੋੜਾ ਉੱਥੇ ਅਲੱਗ ਸਾਈਡ ਤੇ ਜਾ ਕੇ ਉਹ ਗੁਰਦੁਆਰਾ ਸਾਹਿਬ ਪੈ ਜਾਂਦਾ, ਇਸ ਕਰਕੇ ਹੀ ਬਹੁਤੇ ਲੋਕਾਂ ਨੂੰ ਉਹਦੇ ਬਾਰੇ ਪਤਾ ਨਹੀਂ। ਹਾਂ, ਜਿਹੜੇ ਇਸ ਜਗ੍ਹਾ ਬਾਰੇ ਜਾਣਦੇ ਹੋਏ ਔਰ ਵੀਡੀਓ ਦੇਖ ਕੇ ਮੈਨੂੰ ਕਮੈਂਟ ਜ਼ਰੂਰ ਕਰਨ ਕਿ ਗਏ ਹੋਏ, ਜੇ ਨਹੀਂ ਵੀ ਗਏ ਤਾਂ ਵੀ ਉਹ ਕਮੈਂਟ ਕਰਨ ਕਿ ਹਾਂ ਆਪਾਂ ਪਹਿਲੀ ਵਾਰ ਦੇਖਿਆ ਜਾਂ ਕਿੱਦਾਂ। ਤੇ ਫਿਰ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਅੱਗੇ ਮੈਂ ਤੁਹਾਨੂੰ ਰਸਤੇ ਬਾਰੇ ਜਿਹੜਾ ਉਹ ਮੈਂ ਰਾਹ ਦੇ ਵਿੱਚ ਅੱਗੇ ਸਮਝਾ ਦੂੰਗਾ। ਭੰਬੋਰ ਸਾਹਿਬ ਤੋਂ ਅੱਗੇ ਜਾ ਕੇ ਪਿੰਡ ਪੈਂਦਾ, ਭੰਬੋਰ ਸਾਹਿਬ ਦੇ ਨਾਲ ਹੀ ਉਹ ਰੋਡ ਜਾਂਦਾ। ਅਗਲੇ ਤੁਹਾਨੂੰ ਮਤਲਬ ਜੋ ਵੀ ਵਲੋਗ 'ਚ ਤੁਹਾਨੂੰ ਸਾਰਾ ਮੈਂ ਉਹ ਇਤਿਹਾਸ ਬਾਰੇ ਜਾਣੂ ਕਰਾਉਂਗਾ। ਮਿਲਦੇ ਹਾਂ ਫਿਰ ਸਿੱਧਾ ਹੀ ਅੱਗੇ ਵੀਡੀਓ 'ਚ, ਬਣੇ ਰਹੋ। ਹਾਂਜੀ, ਇਹ ਸਾਹਮਣੇ ਜੋ ਤੁਹਾਨੂੰ ਖੇ ਗੇਟ ਦਿਖਾਈ ਦੇ ਰਿਹਾ ਸੋਮੇਸ਼ਵਰ ਮੰਦਿਰ ਦਾ, ਤੇ ਇਹਦੇ ਨਾਲ ਹੀ ਬੋਰਡ ਲੱਗਿਆ ਹੋਇਆ ਹੈ ਗੁਰੂ ਤੇਗ ਬਹਾਦਰ ਜੀ ਦਾ ਜੋ ਪੁਰਾਤਨ ਗੁਰਦੁਆਰਾ ਸਾਹਿਬ, ਭਾਵ ਉਹਨਾਂ ਦੀ ਚਰਨ ਛੋਹ ਪ੍ਰਾਪਤ। ਇਹ ਹੈ ਜੀ ਉਹ ਏਰੀਆ, ਜਦੋਂ ਤੁਸੀਂ ਭੋਰਾ ਸਾਹਿਬ ਤੋਂ ਜੋ ਨਾਲ ਤੋਂ ਰੋਡ ਗਿਆ, ਭੋਰਾ ਸਾਹਿਬ ਦੇ ਇੱਕੋ ਇੱਕ ਰੋਡ ਗਿਆ ਸਿੱਧਾ, ਬਸ ਉਹ ਸਿੱਧਾ ਹੀ ਤੁਸੀਂ ਜਿਵੇਂ ਅੱਗੇ ਆਉਂਦੇ ਹੋ ਤਾਂ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੋਂ ਬਾਅਦ 'ਚ ਤੁਹਾਨੂੰ ਇਹ ਗੇਟ ਲੱਗਿਆ ਦਿਖੇਗਾ, ਸੋਮੇਸ਼ਵਰ ਮੰਦਿਰ, ਪ੍ਰਸਿੱਧ ਮੰਦਿਰ ਹੈ ਕਾਫੀ ਇਹ। ਇਹ ਦੇਖੋ ਸਾਹਮਣੇ, ਇਹ ਸਾਹਮਣੇ ਜਦੋਂ ਮੈਂ ਜ਼ੂਮ ਕਰ ਰਿਹਾ, ਇਹ ਇੱਥੋਂ ਇਹ ਰੋਡ ਨਿਕਲਿਆ ਤੇ ਇਹ ਹੈ ਉਹ ਮੰਦਿਰ। ਇਸ ਮੰਦਿਰ ਦੇ ਬਿਲਕੁਲ ਸਾਹਮਣੇ ਤੋਂ ਹੀ ਰੋਡ ਜਾਂਦਾ ਹੈ। ਇੱਕ ਰੋਡ ਮੰਦਿਰ ਦੇ ਨਾਲ ਗਿਆ, ਉਹ ਪਿੰਡ 'ਚ ਨੂੰ ਗਿਆ, ਇੱਕ ਸਾਹਮਣੇ ਗਿਆ, ਇਹ ਰੋਡ ਜਾਂਦਾ ਜੀ ਉੱਪਰ, ਥੋੜ੍ਹਾ ਜਿਹਾ ਉੱਪਰ ਚੜ੍ਹ ਕੇ ਹੈ। ਆ ਜਾਓ ਫਿਰ ਤੁਹਾਨੂੰ ਅੱਗੇ ਕਰਾਈਏ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲ ਹੀ ਦੱਸੀ ਜਾਂਦੇ ਆ ਇਤਿਹਾਸ। ਤੇ ਇੱਥੇ ਕੁਝ ਇਵੇਂ ਸੀਗਾ, ਇੱਥੇ ਰਾਜਪੂਤ ਪਰਿਵਾਰ ਰਹਿੰਦਾ ਹੁੰਦਾ ਸੀਗਾ ਕੋਈ, ਤੇ ਉਹਨਾਂ 'ਤੇ ਦੋਸ਼ ਸੀਗੀ ਸੀਗਾ ਕਿ ਕੁੱਲ ਹੱਤਿਆ ਉਹਨਾਂ ਤੋਂ ਕੋਈ ਹੋ ਗਈ ਸੀਗੀ। ਤੇ ਅੱਗੇ ਤੁਸੀਂ ਰੋਡ ਵੀ ਨਾਲ ਦੀ ਨਾਲ ਚੈੱਕ ਕਰਦੇ ਰਹੋ, ਥੋੜ੍ਹਾ ਖਸਤਾ ਹਾਲਤ ਹੈ ਥੋੜ੍ਹੇ ਰੋਡ ਦੀ, ਦੋ ਤਿੰਨ ਸੌ ਮੀਟਰ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਅੱਗੇ ਮਤਲਬ ਵਧੀਆ ਬਣਿਆ ਹੋਇਆ। ਜਿਵੇਂ ਮੈਂ ਦੱਸ ਰਿਹਾ ਸੀਗਾ, ਪਰਿਵਾਰ ਰਹਿੰਦਾ ਸੀਗਾ ਇੱਥੇ ਅਤੇ ਉਹਨਾਂ 'ਤੇ ਕੋਈ ਕੁੱਲ ਹੱਤਿਆ ਦਾ ਦੋਸ਼ ਸੀਗਾ ਉਹਨਾਂ 'ਤੇ। ਉਹਨਾਂ ਨੇ ਫਿਰ ਆਪਣੇ ਜਿੰਨੇ ਵੀ ਉਹਨਾਂ ਦੇ ਦੇਵੀ ਦੇਵਤੇ ਸੀਗੇ ਕੁੱਲ ਦੇ ਨਾਲ ਰਿਲੇਟਡ, ਉਹਨਾਂ ਨੂੰ ਮਤਲਬ ਧਿਆਇਆ ਅਤੇ ਸਭ ਕੁਛ ਉਹਨਾਂ ਨੇ ਪੂਜਾ ਪਾਠ ਕਰਵਾਇਆ, ਲੇਕਿਨ ਉਹਨਾਂ ਨੂੰ ਹੱਲ ਨਹੀਂ ਹੋਇਆ। ਪ੍ਰੋਬਲਮ ਉਹਨਾਂ ਨੂੰ ਇਹ ਸੀ ਕਿ ਜਦੋਂ ਉਹ ਪਰਿਵਾਰ ਖਾਣਾ ਖਾਣ ਲਈ ਬੈਠਦਾ ਸੀਗਾ ਅਤੇ ਉਹ ਹਰ ਪਰਿਵਾਰ ਦੇ ਜੀਅ ਨੂੰ ਖਾਣੇ ਦੇ ਵਿੱਚ ਖੂਨ ਅਤੇ ਕੀੜੇ ਦਿਖਾਈ ਦਿੰਦੇ ਸੀਗੇ। ਅਤੇ ਫਿਰ ਉਹ ਉਹਨਾਂ ਨੂੰ ਕਿਸੇ ਗੁਰਸਿੱਖ ਬੰਦੇ ਨੇ ਦੱਸਿਆ ਕਿ ਤੁਸੀਂ ਅਨੰਦਪੁਰ ਸਾਹਿਬ ਚਲੇ ਜਾਓ, ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਬੈਠਦੇ ਆ ਗੱਦੀ 'ਤੇ ਅਤੇ ਲੋਕਾਂ ਦੀਆਂ ਜੋ ਸੁਣਦੇ ਹੈ, ਉਹਨਾਂ ਦੀਆਂ ਫਰਿਆਦਾਂ ਉਹ ਪੂਰੀਆਂ ਕਰਦੇ ਆ, ਤੁਸੀਂ ਉੱਥੇ ਚਲੇ ਜਾਓ ਇੱਕ ਵਾਰ। ਫਿਰ ਉਹ ਪਰਿਵਾਰ ਮਹਾਰਾਜ ਕੋਲ ਆਇਆ ਅਤੇ ਫਿਰ ਉੱਥੇ ਮਹਾਰਾਜ ਨੇ ਉਹਨਾਂ ਨੂੰ ਪਹਿਲਾਂ ਪ੍ਰਸ਼ਾਦ ਛਕਾਇਆ ਅਤੇ ਉਦੋਂ ਵੀ ਉਹ ਡਰਦੇ ਪ੍ਰਸ਼ਾਦ ਨਾ ਛਕਣ, ਲੰਗਰ ਨਾ ਛਕਣ, ਅਤੇ ਫਿਰ ਮਹਾਰਾਜ ਨੇ ਕਿਹਾ ਕਿ ਕੁਝ ਨਹੀਂ ਹੁੰਦਾ, ਤੁਸੀਂ ਪ੍ਰਸ਼ਾਦ ਛਕੋ ਅਤੇ ਤੁਹਾਨੂੰ ਇੱਥੇ ਤਿੰਨ ਦਿਨ ਲੰਗਰ 'ਚ ਸੇਵਾ ਕਰਨੀ ਪਏਗੀ ਅਤੇ ਨਾਲ ਹੀ ਤੁਹਾਡੇ ਪਰਿਵਾਰ 'ਚੋਂ ਤੁਹਾਨੂੰ ਸਿੱਖ ਬਣਨਾ ਪਏਗਾ। ਅਤੇ ਫਿਰ ਮਹਾਰਾਜ ਨੇ ਕਿਹਾ ਸੀਗਾ ਕਿ ਤੁਹਾਨੂੰ ਤੁਹਾਡੇ ਘਰ ਆ ਕੇ ਦਰਸ਼ਨ ਦੇਵਾਂਗੇ। ਫਿਰ ਕੁਝ ਸਮਾਂ ਬੀਤਿਆ, ਉਹ ਤੋਂ ਬਾਅਦ ਮਹਾਰਾਜ ਇੱਥੇ ਘਰ ਆ ਕੇ ਉਹਨਾਂ ਦੇ ਦਰਸ਼ਨ ਦਿੱਤੇ ਆ ਮਹਾਰਾਜ ਨੇ, ਇਸੇ ਹੀ ਸਥਾਨ 'ਤੇ ਉਹਨਾਂ ਦਾ ਘਰ ਸੀਗਾ। ਫਿਰ ਜਦੋਂ ਉਰੇ ਉੱਨੀ ਸੌ ਬਿਆਸੀ ਦੀ ਗੱਲ ਹੈ, ਜਦੋਂ ਇੱਥੇ ਉੱਪਰ ਭਾਖੜਾ ਡੈਮ ਬਣਨ ਲਈ ਕੰਮ ਚੱਲਦਾ ਸੀਗਾ, ਇੱਥੇ ਕਨਵੇਅਰ ਬੈਲਟ ਵਗੈਰਾ ਲਗਾਈ ਹੋਈ ਸੀਗੀ। ਜਦੋਂ ਉਰੇ ਉਹ ਮਸ਼ੀਨਰੀ ਲੈ ਕੇ ਆਏ ਅਤੇ ਉਹ ਇੱਥੇ ਚੱਲੀ ਨਹੀਂ। ਫਿਰ ਕਿਸੇ ਇੰਜੀਨੀਅਰ ਨੂੰ ਰਾਤ ਨੂੰ ਸੁਪਨਾ ਆਉਂਦਾ ਹੈ ਕਿ ਇੱਥੇ ਮਹਾਰਾਜ ਦੀ ਜਗ੍ਹਾ ਹੈ ਅਤੇ ਇੱਥੇ ਉਹਨਾਂ ਨੇ ਮਹਾਰਾਜ ਨੇ ਆਪਣੀਆਂ ਚਰਨ ਪਾਦੁਕਾ ਜੋ ਖੜਾਵਾਂ ਵਗੈਰਾ ਕਹਿੰਦੇ ਆ, ਉਹ ਉਹਨਾਂ ਨੂੰ ਭੇਟ 'ਚ ਦਿੱਤੀਆਂ ਹੋਈਆਂ ਸੀਗੀਆਂ। ਫਿਰ ਇੱਥੇ ਲੋਕਲ ਬੰਦੇ ਦੇ ਪੁੱਛਣ ਤੋਂ ਪਤਾ ਲੱਗਿਆ ਸੀਗਾ ਕਿ ਹਾਂ, ਇੱਥੇ ਪੁਰਾਣੀ ਜਗ੍ਹਾ ਹੁੰਦੀ ਸੀਗੀ ਜਿੱਥੇ ਕੁਛ ਪਰਿਵਾਰ, ਇੱਕ ਦੋ ਪਰਿਵਾਰ ਆ ਕੇ ਮੱਥਾ ਟੇਕਦੇ ਸੀਗੇ, ਧੂਪ ਬੱਤੀ ਕਰਦੇ ਸੀ। ਫਿਰ ਇੱਥੇ ਇਸ ਜਗ੍ਹਾ ਦਾ ਪਤਾ ਲੱਗਿਆ ਸੀਗਾ ਗੁਰਦੁਆਰਾ ਕਿ ਇਹ ਮਹਾਰਾਜ ਦੀ ਪੁਰਾਣੀ ਜਗ੍ਹਾ ਹੈ ਅਤੇ ਉੱਥੇ ਮਹਾਰਾਜ ਦੇ ਸਮਾਨ ਹੈ ਜੋ ਉਸ ਪਰਿਵਾਰ ਨੂੰ ਉਹਨਾਂ ਨੇ ਇੱਕ ਭੇਟ ਦੇ ਰੂਪ ਵਿੱਚ ਦਿੱਤਾ ਸੀਗਾ। ਤਾਂ ਫਿਰ ਇੱਥੇ ਉਦੋਂ ਪਤਾ ਲੱਗਿਆ, ਭਾਵ ਜਦੋਂ ਇੱਥੇ ਉਹ ਕਨਵੇਅਰ ਬੈਲਟ ਲਗਾਈ ਹੋਈ ਸੀਗੀ ਜਿਹਦੇ ਥਰੂ ਸੀਮੈਂਟ, ਸਰੀਆ ਔਰ ਰੇਤਾ ਬਜਰੀ ਵਗੈਰਾ ਉੱਪਰ ਭਾਖੜਾ ਡੈਮ ਤੱਕ ਜਾਂਦਾ ਸੀਗਾ, ਅਤੇ ਉਹ ਇੱਥੇ ਮਸ਼ੀਨਰੀ ਆ ਕੇ ਚੱਲਦੀ ਨਹੀਂ ਸੀਗੀ, ਅੱਗੇ ਪਿੱਛੇ ਕਰਕੇ ਚਲਾਈਏ ਉਹ ਚੱਲ ਜਾਂਦੀ ਸੀ। ਫਿਰ ਉਦੋਂ ਜਿਵੇਂ ਮੈਂ ਤੁਹਾਨੂੰ ਦੱਸਿਆ, ਕਿਸੇ ਇੰਜੀਨੀਅਰ ਨੂੰ ਇੱਥੇ ਰਾਤ ਨੂੰ ਸੁਪਨਾ ਆਇਆ ਕਿ ਇੱਥੇ ਕੋਈ ਪਰਿਵਾਰ ਰਹਿੰਦਾ ਹੁੰਦਾ ਸੀਗਾ ਅਤੇ ਉਹ ਮਹਾਰਾਜ ਦੀ ਇੱਥੇ ਜੋ ਨਿਸ਼ਾਨੀ ਹੈ ਉਹਦੀ ਸੇਵਾ ਕਰਦਾ ਸੀ। ਇਹ ਸੀਗਾ ਜੀ ਇੱਥੇ ਇਤਿਹਾਸ ਗੁਰਦੁਆਰਾ ਸਾਹਿਬ ਦਾ। ਅਤੇ ਫਿਰ ਜਦੋਂ ਇਹਦਾ ਪਤਾ ਲੱਗਿਆ ਅਤੇ ਆਨੰਦਗੜ੍ਹ ਵਾਲੇ ਬਾਬਾ ਜੀ, ਬਾਬਾ ਸੇਵਾ ਸਿੰਘ, ਬਾਬਾ ਲਾਭ ਸਿੰਘ ਜੀ ਹੋਰਾਂ ਨੇ ਇਹਨਾਂ ਦੀ ਸੇਵਾ ਨੂੰ ਆਰੰਭਿਆ। ਅਤੇ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੈ, ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਜਗ੍ਹਾ ਬਾਰੇ ਪਤਾ ਹੈ ਔਰ ਇਸ ਸਥਾਨ ਬਾਰੇ ਪਤਾ। ਤੇ ਕਿਉਂਕਿ ਰਸਤਾ ਵੀ ਥੋੜ੍ਹਾ ਖਰਾਬ ਜਿਹਾ ਹੈ, ਆਪਣੀ ਕੋਸ਼ਿਸ਼ ਸੀ ਕਿ ਤੁਹਾਨੂੰ ਸਾਰਾ ਰਸਤਾ ਦਿਖਾਇਆ ਕਿਵੇਂ ਤੁਸੀਂ ਇੱਥੇ ਪਹੁੰਚ ਸਕਦੇ ਹੋ। ਨੰਗਲ ਤੋਂ ਬਾਅਦ ਭਬੌਰ ਸਾਹਿਬ, ਭਬੌਰ ਤੇ ਭਬੌਰ ਸਾਹਿਬ ਤੋਂ ਨਾਲ ਹੀ ਰਸਤਾ ਜਾਂਦਾ ਹੈ ਪਿੰਡ। ਪਿੰਡ ਦਾ ਨਾਮ ਹੈ ਸਵਾਮੀਪੁਰ ਤੇ ਸਵਾਮੀਪੁਰ ਦੇ ਪਿੰਡ ਦੀ ਜੂਹ ਵਿੱਚ ਹੈਗਾ ਇਹ ਗੁਰਦੁਆਰਾ ਸਾਹਿਬ। ਤੁਸੀਂ ਇੱਥੇ ਆਸਾਨੀ ਨਾਲ ਪਹੁੰਚ ਸਕਦੇ ਹੋ। ਹਾਂ, ਥੋੜ੍ਹਾ ਰਸਤਾ ਦੋ ਸੌ ਮੀਟਰ ਰਸਤਾ ਹੈ, ਜਿਵੇਂ ਮੈਂ ਤੁਹਾਨੂੰ ਦਿਖਾਇਆ ਮੰਦਿਰ ਤੋਂ, ਜੋ ਪ੍ਰਸਿੱਧ ਮੰਦਿਰ ਹੈ ਉਹ ਵੀ ਸੋਮੇਸ਼ਵਰ ਮੰਦਿਰ, ਉੱਥੇ ਤੱਕ ਤਾਂ ਲੋਕੀ ਆਮ ਆਉਂਦੇ ਹੈ। ਮੋਸਟਲੀ ਲੋਕਾਂ ਨੂੰ ਨੇੜੇ ਤੇੜੇ ਦੇ ਵੀ ਨੂੰ, ਦੂਰ ਦੁਰਾਡਿਆਂ ਦੇ ਨੂੰ ਲੋਕਾਂ ਨੂੰ ਵੀ ਉਹ ਉਹਦਾ ਪਤਾ ਹੈ, ਲੇਕਿਨ ਇਸ ਬਾਰੇ ਇੰਨਾ ਨਹੀਂ ਪਤਾ ਕਿਉਂਕਿ ਅੱਗੇ ਥੋੜ੍ਹਾ ਰਸਤਾ ਵੀ ਖਰਾਬ ਹੈ। ਇੰਝ ਲੱਗਦਾ ਹੈ ਦੂਰ ਤੋਂ ਦੇਖਣ ਨੂੰ ਕਿ ਸ਼ਾਇਦ ਅੱਗੇ ਵਸੋਂ ਨਹੀਂ ਹੈ, ਲੇਕਿਨ ਇਹ ਅਖੀਰ 'ਤੇ ਆ ਕੇ ਉਰੇ ਗੁਰਦੁਆਰਾ ਸਾਹਿਬ ਵਸਿਆ ਹੋਇਆ। ਅਤੇ ਇਹ ਸੀਗੇ ਜੀ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।